ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਹੁਣ ਵੋਟਾਂ ਆ ਗਈਆਂ, ਵੋਟਾਂ ਲਈ ਕਿਵੇਂ ਇੱਕ ਦੂਜੇ ਦੇ ਉੱਪਰ ਇਲਜ਼ਾਮਬਾਜ਼ੀ ਲਗਾਈ ਜਾ ਰਹੀ ਆ, ਇੱਕ ਦੂਜੇ ਨੂੰ ਥੱਲੇ ਸਿੱਟਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਿਵੇਂ ਇਹ ਆਪਣੀ ਜੋ ਸੀਮਾ, ਇੱਕ ਬੋਲਣ ਦੀ ਜੋ ਲਿਹਾਜ਼ਾ ਹੁੰਦਾ, ਉਹਦੇ ਕਿੰਨਾ ਅੱਗੇ ਲੰਘ ਕੇ ਉਹ ਬੋਲਣ ਦੇ ਲਿਹਾਜ਼ੇ ਤੋਂ ਆਪਣੀਆਂ ਲਿਮਟਾਂ ਕ੍ਰਾਸ ਕਰ ਰਹੇ ਨੇ, ਉਹਦੀ ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਪੇਸ਼ਕਸ਼ ਸੁਣਾਵਾਂਗੇ। ਥੋੜ੍ਹੇ ਥੋੜ੍ਹੇ ਕਲਿੱਪ ਆਪਾਂ ਤੁਹਾਨੂੰ ਨਾਲ ਦਿਖਾਵਾਂਗੇ, ਉਹ ਕਲਿੱਪ ਇਸ ਵੀਡੀਓ ਦੇ ਵਿੱਚ ਦੇਖਿਓ ਤੁਸੀਂ ਤੇ ਇੱਕ ਇਹਨਾਂ ਦੀ ਬੋਲਣ ਦੇ ਲਿਹਾਜ਼ੇ ਤੋਂ ਅੰਦਾਜ਼ਾ ਲਾਇਓ ਕਿ ਅਗਰ ਇਹ ਲੋਕ ਸਿਰਫ ਇੱਕ ਨਫ਼ਰਤ ਦੀ ਰਾਜਨੀਤੀ ਕਰ ਰਹੇ ਨੇ, ਕਿਤੇ ਤਾਂ ਕੈਂਡੀਡੇਟ ਗਾਇਬ ਹੋ ਰਹੇ ਨੇ, ਕਿਤੇ EVM ਮਸ਼ੀਨਾਂ ਦੇ ਵਿੱਚ ਘਪਲੇ ਹੋ ਰਹੇ ਨੇ। ਹੁਣ ਇਹਨਾਂ ਦੀ ਜੋ ਇਹ ਨਫ਼ਰਤ ਵਾਲੀ ਰਾਜਨੀਤੀ ਆ, ਉਹ ਕਿਸ ਤਰ੍ਹਾਂ ਦੀ ਹੋ ਰਹੀ ਆ, ਉਹ ਤੁਸੀਂ ਇੱਕ ਛੋਟਾ ਜਿਹਾ ਕਲਿੱਪ ਦੇਖੋ।
का है। घबराए हुए हैं, डर गए हैं, क्योंकि जानते हैं कि इलेक्शन हाथ से जा रहा है।
ਹੁਣ ਤੁਸੀਂ ਪਹਿਲਾਂ ਰਾਹੁਲ ਗਾਂਧੀ ਜੀ ਦੀ ਸਪੀਚ ਸੁਣੋ, ਉਹ ਕੀ ਕਹਿ ਰਹੇ ਨੇ,
और इलेक्टोरल बॉन्ड्स में इतनी चोरी हुई है कि इलेक्शन के बाद उनकी मुश्किल हो जाएगी।
ਕਿਵੇਂ ਇਲੈਕਟ੍ਰੋਨਿਕ ਮਸ਼ੀਨਾਂ ਦੇ ਵਿੱਚ ਲੋਕ ਘਪਲਾ ਕਰ ਰਹੇ ਨੇ, ਇਹ ਵੀ ਦੇਖੋ।
वो जानते हैं कि हिंदुस्तान की जनता बात समझ गई है। वो जानते हैं कि हिंदुस्तान की जनता इस चुनाव में संविधान की रक्षा करने के लिए खड़ी हो गई है।
ਬਿਲਕੁਲ ਬਿਲਕੁਲ, ਉਹਨੂੰ ਪਤਾ ਵੀ ਲੋਕਾਂ ਨੂੰ ਪਤਾ ਕਿ ਜਿਹੜੀਆਂ EVM ਮਸ਼ੀਨਾਂ ਨੇ ਇਹਨਾਂ ਰਾਹੀਂ ਜਿੱਤ ਹੋਣਾ, ਉੱਦਾਂ ਤਾਂ ਨਹੀਂ ਜਿੱਤ ਹੋਣਾ।
और वो जानते हैं कि हिंदुस्तान की जनता समझ गई है कि नरेंद्र मोदी जी अरबपतियों के नेता हैं, गरीबों के नहीं।
ਤੁਸੀਂ ਰਾਹੁਲ ਗਾਂਧੀ ਦੀ ਸਪੀਚ ਸੁਣਿਓ, ਇੱਕ ਇੱਕ ਸਪੀਚ ਸੁਣਿਓ ਕੀ ਕਹਿੰਦੇ ਨੇ। ਬਿਲਕੁਲ ਬਿਲਕੁਲ, ਗਰੀਬਾਂ ਦੇ ਨੇਤਾ ਨਹੀਂ, ਉਹ ਅਰਬਪਤੀਆਂ ਦੇ ਨੇਤਾ ਨੇ।
जैसे ही मैंने ये देश के एक्सरे की बात की, नरेंद्र मोदी कांपने लग गया। उसकी आदत है, जैसे उसको डर लगता है ना, वो झूठ बोलना शुरू कर देता है।
ਬਿਲਕੁਲ,
जैसे ही उसको डर लगता है, वो कभी पाकिस्तान की बात करेगा, कभी चाइना की बात करेगा, तो एक के बाद एक, एक के बाद एक, एक के बाद एक झूठ बोल रहा है, मगर इस बार नहीं निकल पाएगा।
ਆ ਦੇਖੋ, ਪੱਕੀ ਗੱਲ ਆ, ਸਿਰਫ ਧਰਮ, ਬਿਲਕੁਲ ਚਾਈਨਾ ਤੇ ਪਾਕਿਸਤਾਨ ਤੇ ਗੱਲ ਕਰੋ, ਬਿਲਕੁਲ ਝੂਠ ਬੋਲ ਰਿਹਾ। ਹੁਣ ਜਿਹੜਾ ਇਹ ਰਾਹੁਲ ਗਾਂਧੀ ਆ, ਇਹ ਹੁਣ ਪਹਿਲਾਂ ਵਾਲਾ ਰਾਹੁਲ ਗਾਂਧੀ ਨਹੀਂ। ਇਹਨਾਂ ਨੇ ਹੁਣ ਪਤਾ ਲੱਗ ਗਿਆ ਇਹਨੂੰ ਕਿ ਕਿਸ ਕਦਰ ਇਹ ਲੋਕ ਝੂਠ ਬੋਲ ਰਹੇ ਨੇ, ਕਿਸ ਤਰ੍ਹਾਂ ਦੀ ਨਫ਼ਰਤ ਦੀ ਰਾਜਨੀਤੀ ਇਹ ਲੋਕ ਫੈਲਾ ਰਹੇ ਨੇ। ਹੁਣ ਇੱਕ ਮੋਦੀ ਨੇ ਬਿਆਨ ਦਿੱਤਾ ਸੀਗਾ ਮੰਗਲ ਸੂਤਰ ਤੇ ਕਿ ਤੁਹਾਡੇ ਮੰਗਲ ਸੂਤਰਾਂ ਨੂੰ ਖਤਰਾ, ਉਹਦੇ ਜਵਾਬ ਦੇ ਵਿੱਚ ਇੰਦਰਾ ਗਾਂਧੀ ਦੀ ਜੋ ਪੋਤੀ ਆ, ਜੋ ਸੋਨੀਆ ਗਾਂਧੀ ਦੀ ਕੁੜੀ ਆ ਪ੍ਰਿਯੰਕਾ ਗਾਂਧੀ, ਉਹਨੇ ਕੀ ਬਿਆਨ ਦਿੱਤਾ ਉਹ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੁਣਾਉਣਾ ਇੱਕ ਛੋਟੇ ਜਿਹੇ ਕਲਿੱਪ ਦੇ ਵਿੱਚ।
ऐसी बहकी बहकी बातें पिछले दो दिनों में अब ये शुरू हुआ है कि कांग्रेस पार्टी चाहती है कि आपके मंगलसूत्र और आपका सोना आपसे छीन ले।
ਹੁਣ ਤੁਸੀਂ ਸੋਨੀਆ ਗਾਂਧੀ ਦੀ ਕੁੜੀ ਆ, ਉਹਦਾ ਬਿਆਨ ਵੀ ਸੁਣੋ ਵੀ ਇਹ ਕਿਵੇਂ ਦੀਆਂ ਗੱਲਾਂ ਕਰ ਰਹੇ ਨੇ, ਕਿਵੇਂ ਲੋਕਾਂ ਨੂੰ ਭਰਮਾ ਰਹੇ ਨੇ, ਕਿਵੇਂ ਕਹਿੰਦੇ ਨੇ ਮੰਗਲ ਸੂਤਰਾਂ ਨੂੰ ਖਤਰਾ।
70 सालों से ये देश स्वतंत्र है, 55 सालों के लिए कांग्रेस की सरकार रही है।
ਬਿਲਕੁਲ।
किसी ने आपसे सोना छीना? आपके मंगलसूत्र छीने?
ਕਿਸੇ ਨੇ ਨਹੀਂ ਖੋਹਿਆ ਸੋਨਾ, ਕਿਸੇ ਨੇ ਮੰਗਲਸੂਤਰ ਨਹੀਂ ਖੋਹਿਆ।
इंदिरा गांधी ने अपना सोना, जब जंग हुई थी, अपना सोना देश को दिया।
ਦੇਖੋ, ਇੰਦਰਾ ਗਾਂਧੀ ਜਦੋਂ ਜੰਗ ਹੋਇਆ, ਕਹਿੰਦੇ ਸੋਨਾ ਦੇਸ਼ ਨੂੰ ਦਿੱਤਾ ਸੀ।
मेरी माँ का मंगलसूत्र इस देश को कुर्बान हुआ है।
ਉਹ ਕਹਿੰਦੀ ਮੇਰੀ ਮਾਂ ਦਾ ਮੰਗਲ ਸੂਤਰ ਇਹ ਦੇਸ਼ ਲਈ ਕੁਰਬਾਨ ਹੋਇਆ।
सच्चाई ये है कि ये लोग महिलाओं का संघर्ष नहीं समझ सकते।
ਇਹਨਾਂ ਲੋਕਾਂ ਕੋਲ ਜੋ ਬੀਜੇਪੀ ਵਾਲੇ ਨੇ, ਇਹਨਾਂ ਕੋਲ ਕੋਈ ਹੋਰ ਮੁੱਦਾ ਨਹੀਂ।
महिलाओं के दिल में जो सेवा भाव होता है ना, वो सेवा भाव हमारे इस देश की सारी परंपराओं का आधार है।
ਬਿਲਕੁਲ।
वही सेवा भाव, वो जो महिला जो रात को सोएगी नहीं जब तक सारे नहीं सो जाएंगे घर में।
ਤੁਸੀਂ ਇੱਕ ਵਾਰੀ ਵੀਡੀਓ ਸੁਣਿਓ, ਵੀਡੀਓ ਦੇ ਵਿੱਚ ਕੀ ਕਹਿੰਦੀ ਆ।
वो महिला जब परिवार में संकट आता है, पैसों की कमी होती है, तो वो अपने गहने गिरवी रखेगी।
ਦੇਖੋ, ਕਹਿੰਦੇ ਵੀ ਜਦੋਂ ਪਰਿਵਾਰ ਤੇ ਕੋਈ ਸੰਕਟ ਆਉਂਦਾ ਵਾ, ਜਿਹੜੀ ਸਾਡੇ ਦੇਸ਼ ਦੀ ਮਹਿਲਾ ਉਹ ਆਪਣੇ ਘਰ ਦੇ ਵਿੱਚ ਜੋ ਵੀ ਚੀਜ਼ਾਂ ਕੀਮਤੀ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਦਾਅ ਤੇ ਲਾ ਦਿੰਦੀਆਂ ਨੇ। ਹੁਣ ਕਿਸ ਕਦਰ ਇਹ ਜੋ ਰਾਜਨੀਤੀ ਖੇਡ ਰਹੇ ਨੇ ਬੀਜੇਪੀ ਵਾਲੇ ਕੋਲ, ਇਹਨਾਂ ਕੋਲ ਮੁੱਦਾ ਕੋਈ ਹੈ ਨਹੀਂ। ਮੁੱਦੇ ਦੀ ਗੱਲ ਤੋਂ ਇਹ ਬਹੁਤ ਕੋਹਾਂ ਦੂਰ ਜਾ ਕੇ ਇਹ ਗੱਲਾਂ ਕਰ ਰਹੇ ਨੇ। ਮੁੱਦਾ ਕੋਈ ਨਹੀਂ, ਮੁੱਦੇ ਨੂੰ ਭੜਕਾ ਕੇ ਕਿ ਲੋਕ ਉਹ ਮੁੱਦਿਆਂ ਤੇ ਆਉਣ ਨਾ, ਬਸ ਇੱਕ ਦੂਜੇ ਨੂੰ ਦੂਸ਼ਣਬਾਜ਼ੀ। ਜੋ ਜੇ ਤੁਸੀਂ ਕੁਛ ਕੀਤਾ ਹੁੰਦਾ ਤਾਂ ਤੁਸੀਂ ਇੱਦਾਂ ਦੇ ਮੰਗਲ ਸੂਤਰਾਂ ਨੂੰ ਖਤਰਾ ਇਹ ਨਾ ਦੇਖਦੇ। ਇੱਕ ਵਾਰੀ ਫੇਰ ਇਹ ਪ੍ਰਿਯੰਕਾ ਗਾਂਧੀ ਦਾ ਬਿਆਨ ਸੁਣੋ ਤੁਸੀਂ।
वो भूखी सोएगी लेकिन किसी और को भूखा नहीं सोने देगी। उसका संघर्ष ये लोग नहीं जानते।
ਬਿਲਕੁਲ, ਦੇਸ਼ ਦੀ ਮਹਿਲਾ ਭੁੱਖਾ ਸੌਂ ਸਕਦੀ ਹੈ, ਪਰ ਉਹ ਆਪਣੇ ਪਰਿਵਾਰ ਨੂੰ ਭੁੱਖਾ ਨਹੀਂ ਸੌਣ ਦਿੰਦੀ। ਸੋ ਇਹ ਤੁਸੀਂ ਜੋ ਦੇਖਿਆ ਬਿਆਨ, ਇਹ ਜੋ ਰਾਜਨੀਤੀ ਇਸ ਤਰ੍ਹਾਂ ਦੀ ਇਹ ਲੋਕ ਖੇਡ ਰਹੇ ਨੇ, ਇਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਇਹ ਇੱਦਾਂ ਕਰਕੇ ਅਸੀਂ ਵੋਟਾਂ ਲੈ ਸਕਦੇ ਹਾਂ, ਇਸ ਤਰ੍ਹਾਂ ਕਰਕੇ ਲੋਕਾਂ ਨੂੰ ਅਸੀਂ ਭਰਮਾ ਸਕਦੇ ਹਾਂ।
कैसी कैसी ਬਹਿਤੀ
ਹੁਣ ਇਹਦੇ ਵਿੱਚ ਇੱਕ ਹੋਰ ਵੀਡੀਓ ਮੈਂ ਤੁਹਾਨੂੰ ਦਿਖਾਉਣਾ, ਉਹਦੇ ਵਿੱਚ ਦੇਖਿਓ ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਇੱਕ ਮੈਂਟਲੀ ਲੋਕਾਂ ਨੂੰ ਕੈਚ ਕਰ ਰਹੇ ਨੇ, ਲੋਕਾਂ ਦੀ ਸੋਚ ਨੂੰ ਮੈਂਟਲੀ ਕੈਚ ਕਰ ਰਹੇ ਨੇ ਕਿ ਲੋਕਾਂ ਦੀ ਸੋਚ ਕਿੱਥੇ ਤੱਕ ਸੀਮਤ ਆ। ਉਹ ਵੀ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ। ਤੁਸੀਂ ਰਾਹੁਲ ਗਾਂਧੀ ਦਾ ਬਿਆਨ ਵੀ ਸੁਣਿਆ, ਇਹ ਪ੍ਰਿਯੰਕਾ ਗਾਂਧੀ ਦਾ ਵੀ ਬਿਆਨ ਸੁਣਿਆ ਕਿ ਮੋਦੀ ਝੂਠ ਬੋਲ ਰਿਹਾ ਕਿ ਤੁਹਾਡੇ ਮੰਗਲ ਸੂਤਰਾਂ ਨੂੰ ਖਤਰਾ ਹੈ, ਤੁਹਾਡੇ ਜੇ ਦੋ ਘਰ ਨੇ ਇੱਕ ਘਰ ਲੈਣਗੇ। ਅੱਜ ਤੱਕ ਨਾ ਤਾਂ ਹਿਸਟਰੀ ਦੇ ਵਿੱਚ ਕਿਸੇ ਨੇ ਤੁਹਾਡਾ ਘਰ ਖੋਹਿਆ, ਨਾ ਖੋਹਵੇਗਾ। ਅਸੀਂ ਤੱਥਾਂ ਤੇ ਗੱਲ ਕਰਦੇ ਹਾਂ, ਨਾ ਕਿ ਅਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਹਾਂ। ਹੁਣ ਤੁਹਾਨੂੰ ਇੱਕ ਵੀਡੀਓ ਮੈਂ ਹੋਰ ਤੁਸੀਂ ਆਹ ਗੱਲ ਸੁਣਿਓ।
प्रधानमंत्री थे, उस समय उन्होंने क्या कहा था?
ਕਿਵੇਂ ਇਹ ਲੋਕਾਂ ਨੂੰ ਇੱਕ ਨਫ਼ਰਤ ਦੀ ਰਾਜਨੀਤੀ ਕਰ ਰਹੇ ਨੇ।
उन्होंने कहा था कि देश के संसाधनों पर पहला अधिकार मुसलमानों का है, तो हमारा दलित कहां जाएगा, पिछड़ा कहां जाएगा, एक खड़गवंशी कहां जाएगा, पाल कहां जाएगा, सैनी कहां जाएगा, गरीब कहां जाएगा, किसान कहां जाएगा?
ਦੇਖੋ, ਹਿੰਦੂ ਮੁਸਲਮ ਤੇ ਸਿਰਫ ਇੱਕ ਇਹਨਾਂ ਦੀ ਰਾਜਨੀਤੀ ਹਿੰਦੂ ਮੁਸਲਮ ਤੇ, ਇਸ ਤੋਂ ਇਲਾਵਾ ਇਹਨਾਂ ਕੋਲ ਹੈ ਕੁਛ ਨਹੀਂ। ਹਿੰਦੂ ਮੁਸਲਮ ਤੋਂ ਇਲਾਵਾ ਇਹਨਾਂ ਨੂੰ ਆਉਂਦਾ ਕੁਛ ਨਹੀਂ।
ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਕਹਿੰਦੇ ਨੇ ਕਿਸਾਨ ਕਿੱਥੇ ਜਾਊਗਾ। ਹੁਣ ਤੁਸੀਂ ਦੇਖਿਆ ਹੀ ਆ ਕਿਸਾਨ ਕਿੱਥੇ ਆ। ਕਿਸਾਨ ਤੁਹਾਡੇ ਬਾਰਡਰ ਤੇ ਬੈਠਾ, ਤੁਸੀਂ ਦਿੱਲੀ ਨਹੀਂ ਵੜਨ ਦਿੰਦੇ, ਫਿਰ ਤੁਸੀਂ ਵੋਟਾਂ ਕਿਸ ਆਧਾਰ ਤੇ ਲੈਂਦੇ ਹੋ? ਕਿਸਾਨ ਕਿੱਥੇ ਜਾਊ, ਹਿੰਦੂ ਕਿੱਥੇ ਜਾਊ? ਤੁਹਾਡੇ ਕੋਲ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੀ ਭਿੜਾਉਣ ਤੋਂ ਕੋਈ ਜ਼ਿਆਦਾ ਮਸਲਾ ਹੈ? ਇੱਕ ਵਾਰੀ ਇਹਨਾਂ ਦੇ ਤੁਸੀਂ ਨਫ਼ਰਤ ਭਰੇ ਬਿਆਨ ਸੁਣਿਓ ਕੀ ਕਹਿੰਦੇ ਨੇ।
कांग्रेस ने 1970 में नारा दिया था गरीबी हटाओ का,
ਨਹੀਂ, ਤੁਸੀਂ 10 ਸਾਲਾਂ 'ਚ ਕੀ ਕਰਤਾ?
गरीबी हटाओ। बहनों और भाइयों, गरीबी तो नहीं हटी, हां, एक परिवार को देश के संसाधनों को लूटने की पूरी छूट मिल गई थी,
ਨਹੀਂ, ਇਹ ਹੁਣ ਇੱਥੇ ਹੁਣ ਇਹ ਕਹਿਣਾ ਭੁੱਲ ਗਿਆ ਕਿ ਗਰੀਬੀ ਤਾਂ ਨਹੀਂ ਹਟੀ, ਪਰ ਗਰੀਬ ਹਟਾਤੇ ਇਹਨਾਂ ਲੋਕਾਂ ਨੇ। ਜਦੋਂ ਦੇ ਆਏ ਨੇ ਗਰੀਬੀ ਨਹੀਂ ਹਟੀ। ਇਹਦਾ ਮਤਲਬ ਗਰੀਬੀ ਹਟਾਉਣ ਦਾ ਇੱਕੋ ਹੀ ਮਕਸਦ ਆ ਕਿ ਗਰੀਬਾਂ ਨੂੰ ਮਾਰ ਦਿਓ, ਗਰੀਬ ਮਰ ਜਾਣਗੇ ਤਾਂ ਗਰੀਬੀ ਆਪੇ ਹਟ ਜਾਣੀ ਹੈ। ਇਹਨਾਂ ਦੇ ਨਫ਼ਰਤ ਭਰੇ ਬਿਆਨ ਹੋਰ ਸੁਣਿਓ ਤੁਸੀਂ ਕੀ ਕਹਿੰਦੇ ਨੇ ਇਹ।
पूरी छूट मिल गई थी।
ਹਾਂ,
चाहे वह परिवार दिल्ली में रहा हो, चाहे वह परिवार सैफई का रहा हो, ये लूटते थे, अराजकता फैलाते थे।
ਬਿਲਕੁਲ। ਹਾਂ, ਤੁਸੀਂ ਦੇਖੋ ਕਿਵੇਂ ਤੁਹਾਡੇ ਦਿਮਾਗ ਤੇ ਸੱਟ ਮਾਰਿਆ ਹੋਇਆ। ਹਾਂ,
और डॉक्टर मनमोहन सिंह जी ने तो जब प्रधानमंत्री थे उस समय उन्होंने क्या कहा था? उन्होंने कहा था कि देश के संसाधनों पर पहला अधिकार मुसलमानों का है, तो
ਦੇਖੋ, ਸਿਰਫ ਮੁਸਲਮਾਨ ਹਿੰਦੂ, ਮੁਸਲਮਾਨ ਹਿੰਦੂ ਇੱਥੇ ਹੀ ਆ। ਜਿੰਨਾ ਟਾਈਮ ਦੇਸ਼ ਦਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਰਿਹਾ ਨਾ, ਓਨਾ ਚਿਰ ਨਾ ਤਾਂ ਇੱਦਾਂ ਦੇ ਹਾਲਾਤ ਪੈਦਾ ਹੋਏ ਸੀ, ਤੇ ਉਹ ਬੰਦਾ ਜੇ ਚੁੱਪ ਰਿਹਾ ਸੀ ਨਾ ਤਾਂ ਉਹਨੇ ਕੋਈ ਬੋਲਣ ਨਹੀਂ ਦਿੱਤਾ, ਉਹਦੀ ਚੁੱਪ ਨੇ ਸਾਰਿਆਂ ਨੂੰ ਚੁੱਪ ਕਰਾਇਆ ਹੋਇਆ ਸੀ। ਕਿਸਾਨਾਂ ਦਾ ਮਸਲਾ ਉੱਠਿਆ ਸੀ, ਉਹ ਬੰਦੇ ਨੇ ਕਿਸਾਨ ਜਦੀ ਸੱਦ ਲਏ ਸੀ, ਆਜੋ ਕਿ ਮੇਰੇ ਨਾਲ ਬੈਠੋ, ਆਪਾਂ ਮਸਲੇ ਹੱਲ ਕਰਦੇ ਹਾਂ। ਇਹਨਾਂ ਨੇ ਕੀ ਲਾਇਆ? ਕਿੱਲ ਲਾਏ। ਇਹ ਦੂਜੀ ਵਾਰ ਹੋ ਰਿਹਾ ਕਿ ਐਡਾ ਵੱਡਾ ਧਰਨਾ ਲੱਗਿਆ ਸਾਡੇ ਵਰਲਡ ਦੇ ਵਿੱਚ, ਦੂਜੀ ਵਾਰ ਹੋ ਰਿਹਾ ਕਿ ਤੁਸੀਂ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ। ਜਿਹੜਾ ਪ੍ਰੋਟੈਸਟ ਹੁੰਦਾ ਪੀਸਫੁਲੀ ਹੁੰਦਾ, ਹਰ ਇੱਕ ਨੂੰ ਅਧਿਕਾਰ ਆ ਪ੍ਰੋਟੈਸਟ ਦਾ। ਤੁਸੀਂ ਉਸ ਅਧਿਕਾਰ ਦੇ ਸਮੀਕਰਨ ਬਦਲਤੇ, ਤੁਸੀਂ ਉਹ ਪ੍ਰੋਟੈਸਟ ਦੇ ਅਧਿਕਾਰ ਨੂੰ ਇੱਦਾਂ ਸ਼ਾਮਲ ਕੀਤਾ ਕਿ ਹਿੰਦੂ ਮੁਸਲਮ ਦੀ ਜੋ ਲੜਾਈ ਹੈ ਨਾ, ਉਹ ਪਾਕਿਸਤਾਨ ਪਾਰ ਦੀ ਨਹੀਂ। ਇਹਨਾਂ ਤਾਂ ਸਾਡਾ ਪਾਕਿਸਤਾਨ ਵੇਲੇ ਜੋ ਨਹੀਂ ਉਹ ਪਾਕਿਸਤਾਨ ਦੇ ਬਾਰਡਰ ਤੇ ਲਾਈਨਿੰਗ ਕੀਤੀ ਗਈ ਜਿੰਨੇ ਤੁਸੀਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਰੀ ਹੈ। ਹੁਣ ਇਹਨਾਂ ਕੋਲ ਮਸਲਾ ਹੀ ਇੱਕੋ ਹੀ ਆ। ਹੁਣ ਤੁਸੀਂ ਆ ਦੇਖਿਓ ਅੱਗੇ ਕੀ ਕਹਿੰਦੇ ਨੇ।
हमारा दलित कहां जाएगा, पिछड़ा कहां जाएगा, ये खड़गवंशी कहां जाएगा, पाल कहां जाएगा, सैनी कहां जाएगा, गरीब कहां जाएगा, किसान कहां जाएगा, माताएं और बहनें कहां जाएंगी, नौजवान कहां जाएंगे।
ਹੁਣ ਇਹਨਾਂ ਨੂੰ ਦਲਿਤ ਵੀ ਯਾਦ ਆ ਗਏ। ਹਾਂ, ਬਸ ਆਹੀ ਜਾਤਾਂ ਪਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ ਵੋਟਾਂ ਲੈਂਦੇ ਆ। ਹਾਂ,
देश के अंदर कांग्रेस जाति के नाम पर, क्षेत्र के नाम पर, भाषा के नाम पर
ਬਸ ਦੇਖੋ, ਜਾਤੀ, ਧਰਮ, ਭਾਸ਼ਾ, ਇਹਨਾਂ ਤੋਂ ਬਿਨਾਂ ਉਹਨਾਂ ਨੂੰ ਚੌਥੀ ਗੱਲ ਕੋਈ ਨਹੀਂ ਆਉਂਦੀ। ਜਾਂ ਕਾਂਗਰਸ ਫੜੀ ਹੋਈ ਆ, ਉਧਰ ਕੇਜਰੀਵਾਲ ਬੰਦ ਕਰਤਾ, ਇੱਧਰ ਕਾਂਗਰਸ ਨੂੰ ਫੜੀ ਬੈਠੇ ਨੇ। ਹਾਲਾਂਕਿ ਇੱਕ ਗੱਲ ਇੱਥੇ ਬੜੀ ਉੱਭਰ ਕੇ ਆਈ ਆ ਕਿ ਇਸ ਵਾਰ ਜੋ ਰਾਹੁਲ ਗਾਂਧੀ ਦੀ ਤਾਕਤ ਆ ਨਾ, ਉਹ ਬੜੀ ਮਜ਼ਬੂਤ ਆ, ਸੱਤਾ ਉਹਦੀ ਮਜ਼ਬੂਤ ਆ। ਇਸ ਵਾਰ ਜੋ ਉਹਦਾ ਚੁਣਾਵ ਆ, ਮੁੱਦਿਆਂ ਤੇ ਆ, ਕਿਉਂਕਿ ਠੋਕਰਾਂ ਇਨਸਾਨ ਨੂੰ ਸਿਆਣਾ ਕਰ ਦਿੰਦੀਆਂ ਨੇ। ਉਸੇ ਤਰ੍ਹਾਂ ਮੈਨੂੰ ਲੱਗਦਾ ਕਿ ਹੁਣ ਰਾਹੁਲ ਗਾਂਧੀ ਸਿਆਣਾ ਹੋ ਗਿਆ, ਉਹ ਰਾਜਨੀਤੀ ਦੀ ਗੱਲ ਵੀ ਸਿਆਣੇ ਤੌਰ ਤੇ ਕਰ ਰਿਹਾ। ਹੁਣ ਇਹਨਾਂ ਦੇ ਬਿਆਨ ਸੁਣਿਓ ਤੁਸੀਂ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦੇ ਬਿਆਨ ਸੁਣੇ, ਇਹਨਾਂ ਬਿਆਨਾਂ 'ਚ ਤੁਹਾਨੂੰ ਕੀ ਮਿਲਿਆ, ਇੱਕ ਵਾਰੀ ਫੇਰ ਸੁਣਿਓ।
बांटती रही, गरीब भूखों मरता रहा, किसान आत्महत्या करता रहा, नौजवान पलायन करता रहा और एक कांग्रेसी और उनके सहयोगी दलों को आज जो इंडी गठबंधन के रूप में आपके पास आए हैं, बहनों और भाइयों, देश के साथ गद्दारी किए हैं और फिर गद्दारी करने के लिए अपने झूठे घोषणा पत्र के साथ आपके पास आए हैं।
ਇਹਨਾਂ ਦਾ ਬਹੁਤ ਨੌਜਵਾਨ ਪਕੌੜੇ ਪਕੌੜੇ ਦਾ ਬਿਜ਼ਨਸ ਇਹਨਾਂ ਕੀਤਾ ਕੁਝ ਨਹੀਂ। ਸੱਪਾਂ ਜਿਹੜੇ ਸੱਪ ਫੜਨ ਵਾਲੇ ਸੀਗੇ ਨਾ, ਇਹਨਾਂ ਨੂੰ ਕੁਰਸੀਆਂ ਤੇ ਬਿਠਾਤਾ। ਬਸ, ਆਹੀ ਕੁਛ ਇਹਨਾਂ ਨੂੰ ਨਫ਼ਰਤ ਦੀ ਰਾਜਨੀਤੀ, ਨਫ਼ਰਤ ਦੀ, ਇਸ ਤੋਂ ਇਲਾਵਾ ਇਹਨਾਂ ਨੂੰ ਕੁਛ ਹੋਰ ਨਹੀਂ।
आज कांग्रेस का जो घोषणा पत्र है, उसको आप देखेंगे क्या कहते हैं?
ਨਫ਼ਰਤ ਭਰੀ ਰਾਜਨੀਤੀ ਫੈਲਾਉਣਾ ਚਾਹੁੰਦੇ।
कहते हैं देश हमारी अगर सरकार बनी
ਸੋ ਇਹ ਤੁਸੀਂ ਹੁਣ ਵੀਡੀਓ ਸੁਣੀ ਆ, ਦੇਖੀ ਆ, ਸਮਝਿਆ। ਹੁਣ ਇੱਥੋਂ ਤੱਕ ਤੁਹਾਨੂੰ ਇੰਨਾ ਕੁ ਪਤਾ ਲੱਗ ਗਿਆ ਕਿ ਇਹਨਾਂ ਲੋਕਾਂ ਕੋਲ ਮੁੱਦਾ ਕੋਈ ਨਹੀਂ। ਮੁੱਦਿਆਂ ਤੋਂ ਉੱਪਰ ਉੱਠ ਕੇ ਇਹ ਕਰਨਾ ਕੁਛ ਨਹੀਂ ਚਾਹੁੰਦੇ। ਸਿਰਫ ਤੁਹਾਨੂੰ ਇਹਨਾਂ ਨੇ ਬਣਾਉਣਾ ਕੁਛ ਨਹੀਂ ਤੁਹਾਡਾ, ਸਗੋਂ ਲੈ ਲੈਣਾ। ਸੋ ਇਸ ਵਾਰ ਆਪਣਾ ਵੋਟ ਕਿਸੇ ਸਹੀ ਜਗ੍ਹਾ ਪਾਇਓ ਜਿੱਥੇ ਤੁਹਾਨੂੰ ਤੁਹਾਡਾ ਸਹੀ ਉਮੀਦਵਾਰ ਮਿਲ ਸਕੇ। ਸਤਿ ਸ਼੍ਰੀ ਅਕਾਲ।